ਤੇ ਤੁਸੀਂ ਦੇਖ ਲਿਆ, ਹੁਣ ਵੀ ਇਲੈਕਸ਼ਨ ਆਪਣੇ ਪੁਲਿਸ ਨੂੰ ਵਰਤ ਕੇ ਇਲੈਕਸ਼ਨ ਨੂੰ ਕਬਜ਼ਾ ਕਰਨਾ ਚਾਹੁੰਦੇ ਸੀ। ਮੈਂ ਧੰਨਵਾਦ ਕਰਦਾ।
ਕੱਲ ਐਸਐਸਪੀ ਨੂੰ ਸਸਪੈਂਡ ਕੀਤਾ ਜੀ ਚੋਣ ਕਮਿਸ਼ਨ ਦੇ ਵੱਲੋਂ, ਤੁਹਾਡੇ ਵੱਲੋਂ ਸ਼ਿਕਾਇਤ ਦਿੱਤੀ ਗਈ।
ਦੇਖੋ, ਉਹ ਐਸਐਸਪੀ ਲੱਗਣ ਦੇ ਲਾਇਕ ਨਹੀਂ, ਜਿਹੜੀ ਆਮ ਆਦਮੀ ਪਾਰਟੀ ਦੇ ਵਰਕਰ ਵਾਂਗੂ ਕੰਮ ਕਰ ਰਹੀ ਸੀ, ਉਹਨਾਂ ਦੇ ਪ੍ਰਧਾਨ ਵਾਂਗੂ ਕੰਮ ਕਰ ਰਹੀ ਸੀ, ਇਲੈਕਸ਼ਨ ਉਹ ਚਲਾ ਰਹੀ ਸੀ। ਸਾਰੇ ਉਹ ਸੋਚਦੇ ਸੀ ਕਿ ਫੜ ਫੜ ਕੇ ਬੰਦਿਆਂ ਨੂੰ ਅਸੀਂ ਭਜਾ ਦਾਂਗੇ, ਪਰ ਤੁਸੀਂ ਦੇਖੋ ਉਨਾ ਹੀ ਜ਼ਿਆਦਾ ਜਜ਼ਬਾ ਬਣ ਗਿਆ ਲੋਕਾਂ 'ਚ।
ਰਾਜਾ ਵੜਿੰਗ ਦੀ ਵੀਡੀਓ ਵਾਇਰਲ ਹੋ ਰਹੀ, ਦੋ ਬੱਚਿਆਂ ਦੇ ਕੇਸਾਂ ਨੂੰ ਹੱਥ ਲਾ ਕੇ ਮਜ਼ਾਕ ਕਰ ਰਹੇ ਨੇ।
ਦੇਖੋ, ਰਾਜਾ ਵੜਿੰਗ ਹਰ ਰੋਜ਼, ਮੈਨੂੰ ਲੱਗਦਾ ਇਹਦਾ ਮੈਂਟਲੀ ਕੁਝ ਹੋ ਗਿਆ ਹੈ। ਕਾਂਗਰਸ ਪਾਰਟੀ ਨੂੰ ਬੇਨਤੀ ਕਰਦਾ ਜਾਂ ਪਰਿਵਾਰ ਨੂੰ, ਇਹਦਾ ਕੋਈ ਚੈੱਕ ਚੁੱਕ ਕਰਾ ਲਓ, ਕਿਉਂਕਿ ਇਹ ਜੀ ਸ਼ਬਦ, ਇਹ ਜੀ ਚੀਜ਼ਾਂ ਕੋਈ ਪ੍ਰੈਜ਼ੀਡੈਂਟ ਕਿਸੇ ਪਾਰਟੀ ਦਾ ਨਹੀਂ ਕਹਿ ਸਕਦਾ।
ਰੰਗ ਨੂੰ ਲੈ ਕੇ ਬਿਆਨਬਾਜ਼ੀ ਕਰ ਰਹੇ ਨੇ, ਜਾਤੀ ਨੂੰ ਲੈ ਕੇ ਬਿਆਨਬਾਜ਼ੀ ਕਰ ਰਹੇ ਨੇ।
ਮੈਂ ਉਹੀ ਕਹਿ ਰਿਹਾ ਕਿ ਕੋਈ ਵੀ ਸੀਰੀਅਸ ਰਿਸਪੌਂਸਿਬਲ ਪਰਸਨ ਇਹ ਜਿਹੇ ਬਿਆਨ ਨਹੀਂ ਦਿੰਦਾ ਜੇ ਉਹ ਕਰ ਰਿਹਾ। ਤੇ ਤੁਸੀਂ ਦੇਖ ਲਿਆ, ਹੁਣ ਵੀ ਇਲੈਕਸ਼ਨ ਆਪਣੇ ਪੁਲਿਸ ਨੂੰ ਵਰਤ ਕੇ ਇਲੈਕਸ਼ਨ ਨੂੰ ਕਬਜ਼ਾ ਕਰਨਾ ਚਾਹੁੰਦੇ ਸੀ। ਮੈਂ ਧੰਨਵਾਦ ਕਰਦਾ।
ਕੱਲ ਐਸਐਸਪੀ ਨੂੰ ਸਸਪੈਂਡ ਕੀਤਾ ਜੀ ਚੋਣ ਕਮਿਸ਼ਨ ਦੇ ਵੱਲੋਂ, ਤੁਹਾਡੇ ਵੱਲੋਂ ਸ਼ਿਕਾਇਤ ਦਿੱਤੀ ਗਈ।
ਦੇਖੋ, ਉਹ ਐਸਐਸਪੀ ਲੱਗਣ ਦੇ ਲਾਇਕ ਨਹੀਂ, ਜਿਹੜੀ ਆਮ ਆਦਮੀ ਪਾਰਟੀ ਦੇ ਵਰਕਰ ਵਾਂਗੂ ਕੰਮ ਕਰ ਰਹੀ ਸੀ, ਉਹਨਾਂ ਦੇ ਪ੍ਰਧਾਨ ਵਾਂਗੂ ਕੰਮ ਕਰ ਰਹੀ ਸੀ, ਇਲੈਕਸ਼ਨ ਉਹ ਚਲਾ ਰਹੀ ਸੀ। ਸਾਰੇ ਉਹ ਸੋਚਦੇ ਸੀ ਕਿ ਫੜ ਫੜ ਕੇ ਬੰਦਿਆਂ ਨੂੰ ਅਸੀਂ ਭਜਾ ਦਾਂਗੇ, ਪਰ ਤੁਸੀਂ ਦੇਖੋ ਉਨਾ ਹੀ ਜ਼ਿਆਦਾ ਜਜ਼ਬਾ ਬਣ ਗਿਆ ਲੋਕਾਂ 'ਚ।
ਰਾਜਾ ਵੜਿੰਗ ਦੀ ਵੀਡੀਓ ਵਾਇਰਲ ਹੋ ਰਹੀ, ਦੋ ਬੱਚਿਆਂ ਦੇ ਕੇਸਾਂ ਨੂੰ ਹੱਥ ਲਾ ਕੇ ਮਜ਼ਾਕ ਕਰ ਰਹੇ ਨੇ।
ਦੇਖੋ, ਰਾਜਾ ਵੜਿੰਗ ਹਰ ਰੋਜ਼, ਮੈਨੂੰ ਲੱਗਦਾ ਇਹਦਾ ਮੈਂਟਲੀ ਕੁਝ ਹੋ ਗਿਆ ਹੈ। ਕਾਂਗਰਸ ਪਾਰਟੀ ਨੂੰ ਬੇਨਤੀ ਕਰਦਾ ਜਾਂ ਪਰਿਵਾਰ ਨੂੰ, ਇਹਦਾ ਕੋਈ ਚੈੱਕ ਚੁੱਕ ਕਰਾ ਲਓ, ਕਿਉਂਕਿ ਇਹ ਜੀ ਸ਼ਬਦ, ਇਹ ਜੀ ਚੀਜ਼ਾਂ ਕੋਈ ਪ੍ਰੈਜ਼ੀਡੈਂਟ ਕਿਸੇ ਪਾਰਟੀ ਦਾ ਨਹੀਂ ਕਹਿ ਸਕਦਾ।
ਰੰਗ ਨੂੰ ਲੈ ਕੇ ਬਿਆਨਬਾਜ਼ੀ ਕਰ ਰਹੇ ਨੇ, ਜਾਤੀ ਨੂੰ ਲੈ ਕੇ ਬਿਆਨਬਾਜ਼ੀ ਕਰ ਰਹੇ ਨੇ।
ਮੈਂ ਉਹੀ ਕਹਿ ਰਿਹਾ ਕਿ ਕੋਈ ਵੀ ਸੀਰੀਅਸ ਰਿਸਪੌਂਸਿਬਲ ਪਰਸਨ ਇਹ ਜਿਹੇ ਬਿਆਨ ਨਹੀਂ ਦਿੰਦਾ ਜੇ ਉਹ ਕਰ ਰਿਹਾ। ਤੇ ਤੁਸੀਂ ਦੇਖ ਲਿਆ, ਹੁਣ ਵੀ ਇਲੈਕਸ਼ਨ ਆਪਣੇ ਪੁਲਿਸ ਨੂੰ ਵਰਤ ਕੇ ਇਲੈਕਸ਼ਨ ਨੂੰ ਕਬਜ਼ਾ ਕਰਨਾ ਚਾਹੁੰਦੇ ਸੀ। ਮੈਂ ਧੰਨਵਾਦ ਕਰਦਾ।
ਕੱਲ ਐਸਐਸਪੀ ਨੂੰ ਸਸਪੈਂਡ ਕੀਤਾ ਜੀ ਚੋਣ ਕਮਿਸ਼ਨ ਦੇ ਵੱਲੋਂ, ਤੁਹਾਡੇ ਵੱਲੋਂ ਸ਼ਿਕਾਇਤ ਦਿੱਤੀ ਗਈ।
ਦੇਖੋ, ਉਹ ਐਸਐਸਪੀ ਲੱਗਣ ਦੇ ਲਾਇਕ ਨਹੀਂ, ਜਿਹੜੀ ਆਮ ਆਦਮੀ ਪਾਰਟੀ ਦੇ ਵਰਕਰ ਵਾਂਗੂ ਕੰਮ ਕਰ ਰਹੀ ਸੀ, ਉਹਨਾਂ ਦੇ ਪ੍ਰਧਾਨ ਵਾਂਗੂ ਕੰਮ ਕਰ ਰਹੀ ਸੀ, ਇਲੈਕਸ਼ਨ ਉਹ ਚਲਾ ਰਹੀ ਸੀ। ਸਾਰੇ ਉਹ ਸੋਚਦੇ ਸੀ ਕਿ ਫੜ ਫੜ ਕੇ ਬੰਦਿਆਂ ਨੂੰ ਅਸੀਂ ਭਜਾ ਦਾਂਗੇ, ਪਰ ਤੁਸੀਂ ਦੇਖੋ ਉਨਾ ਹੀ ਜ਼ਿਆਦਾ ਜਜ਼ਬਾ ਬਣ ਗਿਆ ਲੋਕਾਂ 'ਚ।
ਰਾਜਾ ਵੜਿੰਗ ਦੀ ਵੀਡੀਓ ਵਾਇਰਲ ਹੋ ਰਹੀ, ਦੋ ਬੱਚਿਆਂ ਦੇ ਕੇਸਾਂ ਨੂੰ ਹੱਥ ਲਾ ਕੇ ਮਜ਼ਾਕ ਕਰ ਰਹੇ ਨੇ।
ਦੇਖੋ, ਰਾਜਾ ਵੜਿੰਗ ਹਰ ਰੋਜ਼, ਮੈਨੂੰ ਲੱਗਦਾ ਇਹਦਾ ਮੈਂਟਲੀ ਕੁਝ ਹੋ ਗਿਆ ਹੈ। ਕਾਂਗਰਸ ਪਾਰਟੀ ਨੂੰ ਬੇਨਤੀ ਕਰਦਾ ਜਾਂ ਪਰਿਵਾਰ ਨੂੰ, ਇਹਦਾ ਕੋਈ ਚੈੱਕ ਚੁੱਕ ਕਰਾ ਲਓ, ਕਿਉਂਕਿ ਇਹ ਜੀ ਸ਼ਬਦ, ਇਹ ਜੀ ਚੀਜ਼ਾਂ ਕੋਈ ਪ੍ਰੈਜ਼ੀਡੈਂਟ ਕਿਸੇ ਪਾਰਟੀ ਦਾ ਨਹੀਂ ਕਹਿ ਸਕਦਾ।
ਰੰਗ ਨੂੰ ਲੈ ਕੇ ਬਿਆਨਬਾਜ਼ੀ ਕਰ ਰਹੇ ਨੇ, ਜਾਤੀ ਨੂੰ ਲੈ ਕੇ ਬਿਆਨਬਾਜ਼ੀ ਕਰ ਰਹੇ ਨੇ।
ਮੈਂ ਉਹੀ ਕਹਿ ਰਿਹਾ ਕਿ ਕੋਈ ਵੀ ਸੀਰੀਅਸ ਰਿਸਪੌਂਸਿਬਲ ਪਰਸਨ ਇਹ ਜਿਹੇ ਬਿਆਨ ਨਹੀਂ ਦਿੰਦਾ ਜੇ ਉਹ ਕਰ ਰਿਹਾ। ਤੇ ਤੁਸੀਂ ਦੇਖ ਲਿਆ, ਹੁਣ ਵੀ ਇਲੈਕਸ਼ਨ ਆਪਣੇ ਪੁਲਿਸ ਨੂੰ ਵਰਤ ਕੇ ਇਲੈਕਸ਼ਨ ਨੂੰ ਕਬਜ਼ਾ ਕਰਨਾ ਚਾਹੁੰਦੇ ਸੀ। ਮੈਂ ਧੰਨਵਾਦ ਕਰਦਾ।
ਕੱਲ ਐਸਐਸਪੀ ਨੂੰ ਸਸਪੈਂਡ ਕੀਤਾ ਜੀ ਚੋਣ ਕਮਿਸ਼ਨ ਦੇ ਵੱਲੋਂ, ਤੁਹਾਡੇ ਵੱਲੋਂ ਸ਼ਿਕਾਇਤ ਦਿੱਤੀ ਗਈ।
ਦੇਖੋ, ਉਹ ਐਸਐਸਪੀ ਲੱਗਣ ਦੇ ਲਾਇਕ ਨਹੀਂ, ਜਿਹੜੀ ਆਮ ਆਦਮੀ ਪਾਰਟੀ ਦੇ ਵਰਕਰ ਵਾਂਗੂ ਕੰਮ ਕਰ ਰਹੀ ਸੀ, ਉਹਨਾਂ ਦੇ ਪ੍ਰਧਾਨ ਵਾਂਗੂ ਕੰਮ ਕਰ ਰਹੀ ਸੀ, ਇਲੈਕਸ਼ਨ ਉਹ ਚਲਾ ਰਹੀ ਸੀ। ਸਾਰੇ ਉਹ ਸੋਚਦੇ ਸੀ ਕਿ ਫੜ ਫੜ ਕੇ ਬੰਦਿਆਂ ਨੂੰ ਅਸੀਂ ਭਜਾ ਦਾਂਗੇ, ਪਰ ਤੁਸੀਂ ਦੇਖੋ ਉਨਾ ਹੀ ਜ਼ਿਆਦਾ ਜਜ਼ਬਾ ਬਣ ਗਿਆ ਲੋਕਾਂ 'ਚ।
ਰਾਜਾ ਵੜਿੰਗ ਦੀ ਵੀਡੀਓ ਵਾਇਰਲ ਹੋ ਰਹੀ, ਦੋ ਬੱਚਿਆਂ ਦੇ ਕੇਸਾਂ ਨੂੰ ਹੱਥ ਲਾ ਕੇ ਮਜ਼ਾਕ ਕਰ ਰਹੇ ਨੇ।
ਦੇਖੋ, ਰਾਜਾ ਵੜਿੰਗ ਹਰ ਰੋਜ਼, ਮੈਨੂੰ ਲੱਗਦਾ ਇਹਦਾ ਮੈਂਟਲੀ ਕੁਝ ਹੋ ਗਿਆ ਹੈ। ਕਾਂਗਰਸ ਪਾਰਟੀ ਨੂੰ ਬੇਨਤੀ ਕਰਦਾ ਜਾਂ ਪਰਿਵਾਰ ਨੂੰ ਇਹਦਾ ਕੋਈ ਚੈੱਕ ਚੁੱਕ ਕਰਾ ਲਓ, ਕਿਉਂਕਿ ਇਹ ਜੀ ਸ਼ਬਦ, ਇਹ ਜੀ ਚੀਜ਼ਾਂ ਕੋਈ ਪ੍ਰੈਜ਼ੀਡੈਂਟ ਕਿਸੇ ਪਾਰਟੀ ਦਾ ਨਹੀਂ ਕਹਿ ਸਕਦਾ।
ਰੰਗ ਨੂੰ ਲੈ ਕੇ ਬਿਆਨਬਾਜ਼ੀ ਕਰ ਰਹੇ ਨੇ, ਜਾਤੀ ਨੂੰ ਲੈ ਕੇ ਬਿਆਨਬਾਜ਼ੀ ਕਰ ਰਹੇ ਨੇ।
ਮੈਂ ਉਹੀ ਕਹਿ ਰਿਹਾ ਕਿ ਕੋਈ ਵੀ ਸੀਰੀਅਸ ਰਿਸਪੌਂਸਿਬਲ ਪਰਸਨ ਇਹ ਜਿਹੇ ਬਿਆਨ ਨਹੀਂ ਦਿੰਦਾ ਜੇ ਉਹ ਕਰ ਰਿਹਾ।
ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸ਼ਹਿਰ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ। ਕੁਝ ਹੀ ਘੰਟੇ ਬਾਅਦ ਚੋਣ ਪ੍ਰਚਾਰ ਬੰਦ ਹੋ ਜਾਵੇਗਾ ਤੇ ਉਸੇ ਦੇ ਮੱਦੇਨਜ਼ਰ ਅੱਜ ਸ਼ਹਿਰ ਦੇ ਵਿੱਚ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ। ਕੈਮਰਾਮੈਨ ਗੁਲਸ਼ਨ ਨਾਲ ਮਨਦੀਪ ਸਿੰਘ, Daily Post Punjabi.